ਕਿਉਂਕਿ ਜਿਹੜਾ ਪਾਣੀ ਹੈ, ਇਹ ਅੰਮ੍ਰਿਤ ਹੈ ਸਾਡੇ ਵਾਸਤੇ, ਔਰ ਇਸ ਨੂੰ ਸ਼ੁੱਧ ਕਰਨ ਵਾਸਤੇ, ਸਾਫ਼ ਕਰਨ ਵਾਸਤੇ ਜੋ ਇਹਨਾਂ ਨੇ ਬੀੜਾ ਚੱਕਿਆ ਸੀਗਾ, ਉਹ ਇਹ ਵਧਾਈ ਦੇ ਪਾਤਰ ਨੇ ਔਰ ਕਾਫੀ punjab ਨੂੰ ਇੱਕ ਬਹੁਤ ਵੱਡੀ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਔਰ ਖਾਸ ਤੌਰ ਤੇ ਜੇ ਮੈਂ ਗੱਲ ਕਰਾਂ ਆਪਣੇ ਬੁੱਢੇ ਦਰਿਆ ਦੀ, ਬੁੱਢੇ ਦਰਿਆ ਦੇ ਵਿੱਚ ਉਹ ਵਕਤ ਵੀ ਸੀਗਾ ਜਦੋਂ ਅਸੀਂ ਧਾਰਮਿਕ ਜੇ ਆਪਾਂ ਕਹੀਏ, ਗੱਲਾਂ ਕਰੀਏ ਕਿ ਸਾਡੇ ਹਿੰਦੂ ਧਰਮ ਦੇ ਵਿੱਚ ਕੋਈ ਵੀ ਰੀਤੀ ਰਿਵਾਜ ਹੁੰਦਾ ਸੀ, ਅਸੀਂ ਬੁੱਢੇ ਦਰਿਆ ਤੇ ਕਰਦੇ ਹੁੰਦੇ ਸੀ ਜਾ ਕੇ, ਕਿਉਂਕਿ ਮੈਂ ਇੱਥੇ ਦਾ ਰਹਿਣ ਵਾਲਾ, ਇੱਥੇ ਅਸੀਂ ਨਹਾਉਂਦੇ ਵੀ ਰਹੇ ਹਾਂ, ਉਸ ਤੋਂ ਬਾਅਦ ਡੰਗਰ ਵੀ ਨਹਾਉਂਦੇ ਰਹੇ ਹਾਂ। ਪਰ ਕਿਤੇ ਨਾ ਕਿਤੇ ਵਕਤ ਦੇ ਹਿਸਾਬ ਨਾਲ ਪਿਛਲੀਆਂ ਸਰਕਾਰਾਂ ਨੇ ਇਹ ਦਰਿਆ ਨੂੰ ਗੰਧਲਾ ਕਰਤਾ, ਬੁੱਢੇ ਦਰਿਆ ਨੂੰ ਨਾਲੇ ਦੇ ਰੂਪ 'ਚ ਕਰਤਾ। ਇੱਕ ਬਹੁਤ ਵੱਡਾ ਟੀਚਾ ਜਿਹੜਾ ਇੱਕ ਏਮ, ਇੱਕ ਨਿਸ਼ਾਨਾ, ਕਿਉਂਕਿ ਸਭ ਤੋਂ ਵੱਡਾ ਨਿਸ਼ਾਨਾ ਜਿਹੜਾ ਸ਼ਹਿਰ ਦੇ ਵਿੱਚੋਂ ਦਰਿਆ ਲੰਘ ਕੇ ਜਾ ਰਿਹਾ, ਇਕੱਲਾ ਲੁਧਿਆਣੇ ਨਹੀਂ, ਇਹ punjab ਦੀ ਜਿੰਨੀ ਧਰਤੀ ਹੈ, ਇੱਥੋਂ ਲੰਘ ਕੇ ਅੱਗੇ ਫਿਰੋਜ਼ਪੁਰ ਤੱਕ, ਫਿਰੋਜ਼ਪੁਰ ਤੋਂ ਜਲਾਲਾਬਾਦ, ਗੰਗਾ ਨਗਰ ਤੱਕ ਇਹ ਪਾਣੀ ਨੂੰ ਦੂਸ਼ਿਤ ਕਰਦਾ ਜਾ ਰਿਹਾ ਸੀ। ਅੱਜ ਕਾਫੀ ਰਾਹਤ ਮਿਲੀ ਹੈ।
ਜੀ, ਹੁਣ ਜਿਹੜੇ ਵਿਕਾਸ ਕਾਰਜ ਨੇ ਦਰਿਆ ਨੂੰ ਸਾਫ਼ ਕਰਨ ਵਾਲੇ, ਹੁਣ ਇਹ ਨਾਰਥ ਹਲਕੇ ਵਿੱਚ ਲੁਧਿਆਣਾ ਦੇ ਪਹੁੰਚ ਚੁੱਕੇ ਨੇ। ਜਿਹੜਾ ਪਿਛਲਾ ਇਲਾਕਾ ਸਾਰਾ ਸਾਫ਼ ਹੁੰਦਾ ਹੋਇਆ ਨਜ਼ਰ ਆ ਰਿਹਾ, ਉਹਦੀਆਂ ਜਿਹੜੀਆਂ ਬਾਉਂਡਰੀਜ਼ ਆ, ਜਿਹੜੇ ਤੱਟ ਨੇ, ਉਹ ਵੀ ਸਾਫ਼ ਹੁੰਦੇ ਨਜ਼ਰ ਆ ਰਹੇ ਨੇ। ਤਾਂ ਕੀ ਕਹਿਣਾ ਚਾਹੋਗੇ ਵੀ ਹੁਣ ਇਹ ਜਿਹੜਾ ਹਲਕਾ 'ਚ ਪਹੁੰਚੋ, ਇਹ ਕਦ ਤੱਕ ਇਹਦੀ ਜਿਹੜੀ ਸਫਾਈ ਹੋਊ?
ਉਹ ਨਾ ਅਸੀਂ ਤਾਂ ਕਹਿੰਦੇ ਕੱਲ੍ਹ ਵਾਲਾ ਕੰਮ ਅੱਜ ਹੋਵੇ, ਪਰ ਉਹ ਸਮਾਂ ਜ਼ਰੂਰ ਲੱਗਦਾ। ਕੋਈ ਵੀ ਚੀਜ਼ ਹੈ, ਕਿਉਂਕਿ ਜੇ ਇਹਦੀ ਸਫਾਈ ਕਰਨੀ ਹੈ, ਇਹਨੂੰ ਉੱਪਰੋਂ ਸ਼ੁਰੂ ਕਰਨਾ ਪੈਣਾ ਸੀ, ਕਿਉਂਕਿ ਉਹ ਗਾਂਹ ਦੀ ਗਾਂਹ ਥੱਲੇ ਨੂੰ ਤੁਰੇ ਆਉਂਦੇ ਆ। 165 MLD ਦਾ ਮਤਲਬ ਇਹ ਹੈ ਕਿ ਸੁਲਤਾਨਪੁਰ ਵਰਗੇ ਘੱਟੋ ਘੱਟ 50 ਪਿੰਡਾਂ ਦਾ ਪਾਣੀ ਜਿਹੜਾ ਸ਼ਹਿਰਾਂ ਦਾ ਇਹਦੇ ਵਿੱਚ ਡਿੱਗਦਾ ਸੀ, ਉਹ ਸਾਰੇ ਦਾ ਸਾਰਾ ਬੰਦ ਹੋ ਗਿਆ। ਸੋ ਦੂਸਰਾ ਇਹਦੇ ਵਿੱਚ ਜਿਹੜਾ ਡਿੱਗਿਆ ਹੋਇਆ ਸੀ, ਜਿਸ ਤਰ੍ਹਾਂ ਗੋਹਾ ਕੱਢਣਾ, ਉਹ ਸਭ ਤੋਂ ਔਖਾ ਸੀ। ਮਿੱਟੀ ਤੇ ਇਹਦੇ ਵਿੱਚੋਂ ਨਿਕਲ ਜਾਂਦੀ ਬਾਕਟਾਂ ਦੇ ਨਾਲ, ਗੋਹਾ ਜਿਹੜਾ ਸੀਗਾ ਜਦੋਂ ਬਾਕਟਾਂ ਨਾਲ ਕੱਢਦੇ ਸੀ, ਨਿਕਲਦਾ ਨਹੀਂ ਸੀ। ਫਿਰ ਅਸੀਂ ਉਹ ਸਪੈਸ਼ਲ ਇਹਦੇ ਵਾਸਤੇ ਉਹ ਬਾਕਟਾਂ ਬਣਾਈਆਂ, ਕੰਘੀਆਂ ਬਣਾਈਆਂ, ਜਿਹਦੇ ਨਾਲ ਹੁਣ ਉਹ ਗੋਹਾ ਜਿਹੜਾ ਹੈਗਾ ਪਿੱਛੋਂ ਸਾਰਾ ਨਿਕਲਦਾ। ਤੁਸੀਂ ਦੇਖ ਲਓਗੇ ਇਸ ਵੇਲੇ ਜਿਹੜਾ ਪਾਣੀ ਐਂਟਰੀ ਤੇ ਆ, ਉਹਦਾ TDS 150 ਦੇ ਕਰੀਬ ਆ। ਤਾਂ ਬਹੁਤ ਜ਼ਿਆਦਾ ਇਹਦੇ ਚ ਕੱਪੜਾ ਹੀ ਨਿਕਲਦਾ ਬਸ, ਪਤਾ ਨਹੀਂ ਕਿੰਨਾ ਕੁ ਸਿੱਟਿਆ ਹੋਇਆ। ਉਹ ਸਾਰੇ ਦਾ ਸਾਰਾ ਉਹ ਜਿਹੜੇ ਪਿੱਛੇ ਮਸ਼ੀਨਾਂ ਜਿਹੜੀਆਂ ਲੰਮੇ ਬੂਮ ਵਾਲੀਆਂ, ਉਹ ਕੱਢ ਰਹੀਆਂ ਤੇ ਲਗਾਤਾਰ ਉਹ ਚੱਲੀ ਜਾਂਦਾ ਕੰਮ, ਕਿਉਂਕਿ ਇਹ 14 ਕਿਲੋਮੀਟਰ ਆ, ਸਮਾਂ ਤਾਂ ਲੱਗਦਾ ਹਰ ਚੀਜ਼ ਤੇ।
ਹੈ ਤੇ ਜਿਹੜਾ ਹੁਣ ਵਿਕਾਸ ਕਾਰਜ ਨੇ ਬੁੱਢੇ ਦਰਿਆ ਦੇ, ਤਾਂ ਉਹ ਹੁਣ ਨਾਰਥ ਹਲਕੇ ਵਿੱਚ ਲੁਧਿਆਣਾ ਦੇ ਪਹੁੰਚੇ ਨੇ। ਤਾਂ ਸੰਤ ਸੀਚੇਵਾਲ ਜੀ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ ਜੀ। ਹੋਰ ਸੁਣਾਓ।
ਬਾਬਾ ਜੀ, ਹੁਣ ਜਿਹੜੇ ਵਿਕਾਸ ਕਾਰਜ ਨੇ ਦਰਿਆ ਨੂੰ ਸਾਫ਼ ਕਰਨ ਵਾਲੇ, ਹੁਣ ਇਹ ਨਾਰਥ ਹਲਕੇ ਵਿੱਚ ਲੁਧਿਆਣਾ ਦੇ ਪਹੁੰਚ ਚੁੱਕੇ ਨੇ। ਜਿਹੜਾ ਪਿਛਲਾ ਇਲਾਕਾ ਸਾਰਾ ਸਾਫ਼ ਹੁੰਦਾ ਹੋਇਆ ਨਜ਼ਰ ਆ ਰਿਹਾ, ਉਹਦੀਆਂ ਜਿਹੜੀਆਂ ਬਾਉਂਡਰੀਜ਼ ਆ, ਜਿਹੜੇ ਤੱਟ ਨੇ, ਉਹ ਵੀ ਸਾਫ਼ ਹੁੰਦੇ ਨਜ਼ਰ ਆ ਰਹੇ ਨੇ। ਤਾਂ ਕੀ ਕਹਿਣਾ ਚਾਹੋਗੇ ਵੀ ਹੁਣ ਇਹ ਜਿਹੜਾ ਹਲਕਾ 'ਚ ਪਹੁੰਚੋ, ਇਹ ਕਦ ਤੱਕ ਇਹਦੀ ਜਿਹੜੀ ਸਫਾਈ ਹੁੰਦੀ?
ਉਹ ਨਾ ਅਸੀਂ ਤਾਂ ਕਹਿੰਦੇ ਕੱਲ੍ਹ ਵਾਲਾ ਕੰਮ ਅੱਜ ਹੋਵੇ, ਪਰ ਉਹ ਸਮਾਂ ਜ਼ਰੂਰ ਲੱਗਦਾ। ਕੋਈ ਵੀ ਚੀਜ਼ ਹੈ, ਕਿਉਂਕਿ ਜੇ ਇਹਦੀ ਸਫਾਈ ਕਰਨੀ ਹੈ, ਇਹਨੂੰ ਉੱਪਰੋਂ ਸ਼ੁਰੂ ਕਰਨਾ ਪੈਣਾ ਸੀ, ਕਿਉਂਕਿ ਉਹ ਗਾਂਹ ਦੀ ਗਾਂਹ ਥੱਲੇ ਨੂੰ ਤੁਰੇ ਆਉਂਦੇ ਆ। ਤੇ ਇਹਦੇ ਵਿੱਚ ਦੋ ਚੀਜ਼ਾਂ ਸੀਗੀਆਂ ਇਹਦੇ ਵਿੱਚ। ਇੱਕ ਤਾਂ ਇਹਦੇ ਵਿੱਚ ਜਿਹੜਾ ਡਿੱਗ ਰਿਹਾ ਸੀ ਪਾਣੀ ਗੰਦਾ, ਉਹ ਰੋਕਣਾ। ਦੂਸਰਾ ਜਿਹੜਾ ਗੋਹਾ ਡਿੱਗ ਰਿਹਾ ਸੀ, ਉਹ ਰੋਕਣਾ। ਉਹ ਤੀਸਰਾ ਜਿਹੜਾ ਇੰਡਸਟਰੀਅਲ ਪਾਣੀ ਸਿੱਧਾ ਡਿੱਗ ਰਿਹਾ ਸੀ, ਉਹ ਰੋਕਣਾ। ਉਹਦੇ ਵਿੱਚੋਂ ਤਕਰੀਬਨ ਥੋੜ੍ਹਾ ਜਿਹਾ ਜਿਹੜਾ ਹੈਗਾ ਇਹਨਾਂ ਦੇ ਟੈਂਡਰ ਵੀ ਹੋ ਗਏ ਆ, ਗੋਹਾ ਵੀ ਰੁਕ ਜੂਗਾ।
ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ 165 MLD ਪਾਣੀ ਸਿੱਧਾ ਡਿੱਗਦਾ ਸੀ, ਉਹ ਸਾਰੇ ਦਾ ਸਾਰਾ ਹੁਣ ਟਰੀਟਮੈਂਟ ਪਲਾਂਟਾਂ 'ਚ ਚਲੇ ਗਿਆ। 165 MLD ਦਾ ਮਤਲਬ ਇਹ ਹੈ ਕਿ ਸੁਲਤਾਨਪੁਰ ਵਰਗੇ ਘੱਟੋ ਘੱਟ 50 ਪਿੰਡਾਂ ਦਾ ਪਾਣੀ ਜਿਹੜਾ ਸ਼ਹਿਰਾਂ ਦਾ ਇਹਦੇ ਵਿੱਚ ਡਿੱਗਦਾ ਸੀ, ਉਹ ਸਾਰੇ ਦਾ ਸਾਰਾ ਬੰਦ ਹੋ ਗਿਆ। ਸੋ ਦੂਸਰਾ ਇਹਦੇ ਵਿੱਚ ਜਿਹੜਾ ਡਿੱਗਿਆ ਹੋਇਆ ਸੀ, ਜਿਸ ਤਰ੍ਹਾਂ ਗੋਹਾ ਕੱਢਣਾ, ਉਹ ਸਭ ਤੋਂ ਔਖਾ ਸੀ। ਮਿੱਟੀ ਤੇ ਇਹਦੇ ਵਿੱਚੋਂ ਨਿਕਲ ਜਾਂਦੀ ਬਾਕਟਾਂ ਦੇ ਨਾਲ, ਗੋਹਾ ਜਿਹੜਾ ਸੀਗਾ ਜਦੋਂ ਬਾਕਟਾਂ ਨਾਲ ਕੱਢਦੇ ਸੀ ਨਿਕਲਦਾ ਨਹੀਂ ਸੀ। ਫਿਰ ਅਸੀਂ ਉਹ ਸਪੈਸ਼ਲ ਇਹਦੇ ਵਾਸਤੇ ਉਹ ਬਾਕਟਾਂ ਬਣਾਈਆਂ, ਕੰਘੀਆਂ ਬਣਾਈਆਂ, ਜਿਹਦੇ ਨਾਲ ਹੁਣ ਉਹ ਗੋਹਾ ਜਿਹੜਾ ਹੈਗਾ ਪਿੱਛੋਂ ਸਾਰਾ ਨਿਕਲਦਾ। ਤੁਸੀਂ ਦੇਖ ਲਓਗੇ ਇਸ ਵੇਲੇ ਜਿਹੜਾ ਪਾਣੀ ਐਂਟਰੀ ਤੇ ਆ ਉਹਦਾ TDS 150 ਦੇ ਕਰੀਬ ਆ, ਤੇ ਇੱਥੇ ਜਿਹੜਾ TDS ਆ 565 TDS ਅੱਜ ਇੱਥੇ ਆਇਆ, ਤੇ ਅੱਗੇ ਇੱਥੇ ਹਜ਼ਾਰਾਂ ਤੋਂ ਉੱਪਰ ਸੀਗਾ।
ਹਾਂਜੀ, ਵੀ ਜਿਹੜਾ ਪਾਣੀ ਇੱਥੇ ਅਸੀਂ ਦੇਖਦੇ ਹਾਂ ਵੀ ਅਕਸਰ ਇੱਥੇ ਕੋਲ ਖੜਨਾ ਵੀ ਜਿਹੜਾ ਵੀ ਮੁਮਕਿਨ ਨਹੀਂ ਸੀਗਾ ਇੱਥੇ।
ਗੱਡੀਆਂ ਤੇ ਅਸੀਂ ਜਾਂਦੇ ਰਹੇ। ਅਸੀਂ ਜਦੋਂ 2009 ਦੇ ਵਿੱਚ ਪੋਲੂਸ਼ਨ ਕੰਟਰੋਲ ਬੋਰਡ ਦੇ ਮੈਂਬਰ ਸੀ, ਅਸੀਂ ਇੱਕ ਜਿਹੜੀ ਬੋਤਲ ਪਾਣੀ ਦੀ ਕਾਲਾ ਸੰਘਾ ਡਰੇਨ ਤੋਂ ਭਰਦੇ ਸੀ, ਦੂਸਰੀ ਅਸੀਂ ਚਿੱਟੀ ਵੇਈ ਚੋਂ ਭਰਦੇ ਸੀ, ਤੀਸਰੀ ਆਣ ਕੇ ਬੁੱਢੇ ਦਰਿਆ ਚੋਂ ਭਰਦੇ ਸੀ, ਤੇ ਲਿਜਾ ਕੇ ਉੱਥੇ ਟੇਬਲ ਤੇ ਰੱਖ ਦਿੰਦੇ ਸੀ ਵੀ ਆ ਅੱਜ ਦੇ ਸੈਂਪਲ ਆ। ਤੇ ਉਸ ਵੇਲੇ ਜਿਹੜੇ ਇਹਦੀ ਜੋ ਬੋਤਲ ਭਰਦੇ ਸੀ ਉਹ 6 ਮਹੀਨੇ ਵੀ ਕਾਲਾ ਰੰਗ ਰਹਿੰਦਾ ਸੀ ਉਹਦੇ ਉੱਤੇ, ਉਹ ਬੈਨ ਕੋ ਨਿਰੀ ਚੈੱਕ ਸੀਗੀ, ਜਿੱਦਾਂ ਗਰੀਸ ਹੁੰਦੀ ਇਦਾਂ ਦਾ ਪਾਣੀ ਸੀ। ਤੇ ਅੱਜ ਤੁਸੀਂ ਦੇਖ ਲਓ, ਆਪਾਂ ਅਗਲੇ ਹਫਤੇ ਅਸੀਂ ਇੱਥੇ ਆਏ ਸੀ ਤੇ ਉਹ ਪਰਲੇ ਬੰਨੇ ਉੱਥੇ ਕੰਮ ਚੱਲਦਾ ਸੀ ਮਸ਼ੀਨ, ਤੇ ਉੱਥੇ ਇੱਕ ਜਾਲ ਲੱਗਾ ਹੋਇਆ ਸੀ। ਅਸੀਂ ਪੁੱਛਿਆ ਵੀ ਇਹ ਜਾ ਕੀ ਚੀਜ਼ ਆ? ਕਹਿੰਦੇ ਜੀ ਨਿਆਣੇ ਸੀ ਛੋਟੇ ਛੋਟੇ ਉਹ ਝੁੱਗੀਆਂ ਵਾਲੇ, ਉਹਨਾਂ ਦਾ ਜਾਲ ਲਾਇਆ ਸੀ। ਤੇ ਅਸੀਂ ਕਿਹਾ ਇੱਥੇ ਕੀ ਆ? ਕਹਿੰਦੇ ਮੱਛੀ ਫੜਦੇ। ਅਸੀਂ ਕਿਹਾ ਮੱਛੀ ਇੱਥੇ ਕਿੱਥੋਂ ਆ ਗਈ? ਕਹਿੰਦੇ ਜੀ ਆ ਗਈ, ਉਹ ਸਾਡੇ ਖੜੇ ਖੜੇ ਉਹ ਮੱਛੀ ਇੱਕ ਫਸ ਗਈ, ਉਹਨਾਂ ਨੇ ਸਾਨੂੰ ਕੱਢ ਕੇ ਲਿਆਣ ਕੇ ਦਿੱਤੀ। ਮਤਲਬ ਕਹਿਣ ਦਾ ਭਾਵ ਆ ਕਿ ਇੰਨਾ ਫਰਕ ਪੈ ਗਿਆ ਜਿੱਥੇ ਆਪਾਂ ਨੇੜੇ ਨਹੀਂ ਕੱਢ ਸਕਦੇ, ਉਹ ਜੇ ਆਕਸੀਜਨ ਤੋਂ ਬਿਨਾਂ ਮੱਛੀ ਨਹੀਂ ਰਹਿ ਸਕਦੀ।
ਮੱਛੀ ਬਿਲਕੁਲ, ਮਤਲਬ ਜੀਵਨ ਇਹ 'ਚ।
ਪਿੱਛੇ ਪਿੱਛੇ ਤਾਂ ਹੈ, ਅਸੀਂ ਦੇਖਿਆ ਉਸ ਵੇਲੇ ਆ ਗਈ ਸੀਗੀ, ਅੱਜ ਤੋਂ 7-8 ਮਹੀਨੇ ਪਹਿਲਾਂ ਆ ਗਈ, ਅਪ੍ਰੈਲ 'ਚ ਉੱਥੇ ਮੱਛੀਆਂ ਆ ਗਈਆਂ ਸੀ।
7-8 ਮਹੀਨੇ ਪਹਿਲਾਂ, ਬਿਲਕੁਲ
ਤੇ ਇੱਥੋਂ ਤੱਕ ਵੀ ਉਹ ਮੱਛੀਆਂ ਜਿਹੜੀਆਂ ਹੈਗੀਆਂ ਹੁਣ ਪਹੁੰਚਦੀਆਂ, ਕਿਉਂਕਿ ਜਿਹੜੀਆਂ ਮੱਛੀਆਂ ਵਾ ਇਹ ਵੀ ਪਾਣੀ ਨੂੰ ਸਾਫ਼ ਕਰਦੀਆਂ, ਇਹਨੇ ਗੰਦਗੀ ਖਾਣੀ ਹੈ ਵਿੱਚੋਂ।
ਪਹੁੰਚ ਰਹੀਆਂ ਨੇ।
ਉਹਦੇ ਨਾਲ ਮੱਛੀਆਂ ਜਿੱਥੇ ਜਦੋਂ ਜੀਵਤ ਹੋ ਗਈ ਸਮਝ ਲਓ ਜਿਹੜਾ ਹੈਗਾ ਉਹ ਪਾਣੀ ਨੂੰ ਫਰਕ ਪੈ ਗਿਆ। ਪਰ ਜਿੰਨਾ ਚਿਰ ਇਹਦੇ ਹੇਠੋਂ ਗਾਰ ਨਹੀਂ ਕੱਢਦੇ ਓਨਾ ਚਿਰ ਕਾਲਾ ਪਾਣੀ ਨਹੀਂ ਇਹਦਾ ਹਟਣਾ।
ਬਿਲਕੁਲ, ਮਤਲਬ ਜਿਹੜੀ ਇਹ ਪਾਣੀ ਜਿਹੜਾ ਕਾਲਾ ਨਜ਼ਰ ਆਉਂਦਾ, ਥੱਲੇ ਜਿਹੜੀ ਗਾਰ ਜੰਮੀ ਹੋਏਗਾ।
ਥੱਲੇ ਜਿਹੜੀ ਗਾਤ ਆ, ਗਾਰ ਵਾ, ਗੋਹਾ ਵਾ, ਜਾਂ ਬਹੁਤ ਜ਼ਿਆਦਾ ਇਹਦੇ 'ਚ ਕੱਪੜਾ ਹੀ ਨਿਕਲਦਾ ਬਸ, ਪਤਾ ਨਹੀਂ ਕਿੰਨਾ ਕੁ ਸਿੱਟਿਆ ਹੋਇਆ।
ਗੋਹਾ ਵਾ, ਹਾਂਜੀ।
ਉਹ ਸਾਰੇ ਦਾ ਸਾਰਾ ਉਹ ਜਿਹੜੇ ਪਿੱਛੇ ਮਸ਼ੀਨਾਂ ਜਿਹੜੀਆਂ ਲੰਮੇ ਬੂਮ ਵਾਲੀਆਂ ਉਹ ਕੱਢ ਰਹੀਆਂ, ਤੇ ਲਗਾਤਾਰ ਉਹ ਚੱਲੀ ਜਾਂਦਾ ਕੰਮ, ਕਿਉਂਕਿ ਇਹ 14 ਕਿਲੋਮੀਟਰ ਆ, ਸਮਾਂ ਤਾਂ ਲੱਗਦਾ ਹਰ ਚੀਜ਼ ਤੇ।
ਸਮਾਂ ਲੱਗਦਾ। ਤਾਂ ਬਾਬਾ ਜੀ ਮੈਂ ਪੁੱਛਣਾ ਚਾਹੂੰਗਾ ਵੀ ਜਿੱਥੇ ਡੈਰੀ ਵਾਲਿਆਂ ਦਾ ਅਕਸਰ ਦੇਖਦੇ ਹਾਂ ਵੀ ਰੋਜ਼ ਉਹਨਾਂ ਦੇ ਚੱਲਦੇ ਰਹਿੰਦੇ ਨੇ, ਤੁਹਾਡੇ ਨਾਲ ਵੀ ਬਾਬਾ ਜੀ ਨੇ ਸਾਡਾ ਗੋਹਾ ਵਿੱਚ ਪੈਣਾ ਬੰਦ ਕਰਤਾ ਸੀ, ਗੋਹਾ ਜਿਹੜਾ ਕਿੱਥੇ ਸੁੱਟੀਏ, ਨਾ ਉਹਨਾਂ ਕਹਿੰਦੇ ਕਿ ਸਾਡੇ ਕੋਲ ਥਾਂ ਹੈਗੀ ਹੈ ਕੋਈ ਸਹੀ ਤਰੀਕੇ ਤੇ, ਨਾ ਜਿਹੜੇ ਉਹ ਪਲਾਂਟ ਲੱਗੇ ਨੇ, ਨਾ ਕਹਿੰਦੇ ਪਲਾਂਟ ਚੱਲਦੇ ਨੇ।
ਨਹੀਂ ਇਉਂ ਨਾ, ਅਸੀਂ ਤਾਂ ਸਾਲ ਭਰ ਹੋ ਗਿਆ ਪਲਾਂਟ ਜਿਹੜਾ ਲਾਇਆ, ਉਹਨੂੰ ਪੈਸੇ ਦਿੱਤੇ ਸਰਕਾਰ ਨੇ 9 ਕਰੋੜ ਰੁਪਈਆ, ਤੇ 3 ਕਰੋੜ ਰੁਪਈਆ ਐਨਵਾਇਰਮੈਂਟ ਕੰਪਨਸੇਸ਼ਨ ਪੈ ਰਿਹਾ।
ਉਹ ਤਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਚਾਹੀਦਾ ਕਿ ਜਿਹਨੂੰ ਪੈਸੇ ਦਿੱਤੇ ਆ ਉਹਦੇ ਤੇ ਕਾਰਵਾਈ ਕਰਨ ਜਾਂ ਉਹਦਾ ਜਿਹੜਾ, ਪਰ ਫਿਰ ਵੀ ਜਿਹੜਾ ਹੈਗਾ ਗੋਹੇ ਦਾ ਪ੍ਰਬੰਧ ਕਰਨਾ, ਜਿੱਦਾਂ ਹੁਣ ਮਿਊਨਿਸਪਲ ਕਮੇਟੀ ਨੇ ਟੈਂਡਰ ਦੇ ਦਿੱਤਾ, ਗੋਹਾ ਉਹਨਾਂ ਨੂੰ ਕਿਹਾ ਕਿ ਤੁਸੀਂ ਇਕੱਠਾ ਕਰੋ ਤੇ ਉੱਥੇ ਸਿੱਟੋ, ਉੱਥੋਂ ਆਪਣੇ ਆਪ ਉਹ ਚੱਕ ਕੇ ਲਿਜਾਣਗੇ। ਪਰ ਇਹਦਾ ਮਕਸਦ ਇਹ ਨਹੀਂ ਵੀ ਜੇ ਤੁਹਾਡੇ ਕੋਲ ਪ੍ਰਬੰਧ ਨਹੀਂ, ਤੁਹਾਨੂੰ ਇੱਥੇ ਗੰਦ ਬੁੱਢੇ ਦਰਿਆ ਦੇ ਵਿੱਚ ਸਿੱਟਣ ਦਾ ਲਾਇਸੈਂਸ ਮਿਲ ਗਿਆ। ਜਿਹਦਾ ਦੁੱਧ ਉਹਦਾ ਗੋਹਾ ਵੀ ਉਹਦਾ ਹੀ ਆ, ਮੱਝਾਂ ਵੀ ਉਹਦੀਆਂ ਹੀ, ਪੈਸੇ ਵੀ ਉਹਦੇ ਆ, ਮੁਨਾਫਾ ਵੀ ਉਹਦਾ। ਉਹਨੂੰ ਕੀ ਹੱਕ ਆ ਕਿ ਇੱਥੇ ਰਾਜਸਥਾਨ ਤੱਕ ਲੋਕਾਂ ਨੂੰ ਮਾਰੇ? ਪ੍ਰਬੰਧ ਕਰੇ। ਇੱਕ ਸਾਲ ਥੋੜਾ ਨਹੀਂ ਹੁੰਦਾ। ਜਿਹੜੀਆਂ ਪਰਸਨਲ ਡੈਰੀਆਂ ਸੀਗੀਆਂ, ਤੁਹਾਡੇ ਸਾਹਮਣੇ 79 ਡੈਰੀਆਂ ਸੀ, ਉਹਨਾਂ ਸਾਰਿਆਂ ਨੇ ਕਰ ਲਿਆ, ਉਹ ਚੱਕਦੇ ਆ ਪਾਣੀ। ਜਿਹੜਾ ਨਹੀਂ ਚੱਕੂਗਾ ਫਿਰ ਤਾਂ ਇਹ ਥੋੜ੍ਹਾ ਵੀ ਹੁਣ ਜਿਹੜਾ ਹੈਗਾ ਵੀ ਇਹ ਪ੍ਰਸ਼ਾਸਨ ਨਹੀਂ ਕਰਦਾ, ਕਰੇ ਪ੍ਰਸ਼ਾਸਨ। ਵਿੱਚ ਇਹਨਾਂ ਨੂੰ ਕਹੇ ਕਿ ਅਸੀਂ ਵਿੱਚ ਨਹੀਂ ਸਿੱਟਣ ਦੇਵਾਂਗੇ, ਬਾਕੀ ਜਿਹੜੀ ਜ਼ਿੰਮੇਵਾਰੀ ਹੈਗੀ ਹੈ ਪ੍ਰਸ਼ਾਸਨ ਦੀ ਹੈ, ਮਿਊਨਿਸਪਲ ਕਾਰਪੋਰੇਸ਼ਨ ਦਾ ਗੋਹਾ ਮਿਊਨਿਸਪਲ ਕਾਰਪੋਰੇਸ਼ਨ ਦਾ। ਜੇ ਨਹੀਂ ਅਧਿਕਾਰੀ ਕੋਈ ਕੰਮ ਕਰਦਾ ਉਹ ਤੇ ਕਾਰਵਾਈ ਕਰਨ। ਜੇ ਉਹਨੇ ਗਲਤ ਬਣਾਇਆ ਵਾ ਤੇ ਉਹ ਜਿਹੜੀ ਕੰਪਨੀ ਨੂੰ ਦਿੱਤਾ ਠੇਕਾ, ਉਹਦੇ ਤੇ ਕਾਰਵਾਈ ਕਰਨ।
ਉਹਦੇ ਕੰਨ ਖਿੱਚੇ ਜਾਣ।
ਉਹਦੇ ਵਾਸਤੇ ਉਹਦੇ ਖਿਲਾੜੀ ਵਾਲਿਆਂ ਨੂੰ ਤਾਂ ਹਜੇ ਤੱਕ ਇਹਨਾਂ ਨੇ ਉਹ ਹੀ ਨਹੀਂ ਕਿਹਾ, ਪ੍ਰੋਬਲਮ ਸਾਰੀ ਉਹਨਾਂ ਦੀ ਪਾਈ ਹੋਈ ਹੈ।
ਬਿਲਕੁਲ।
ਸੋ ਜੇ ਜਿੰਨੇ ਟਰੀਟਮੈਂਟ ਪਲਾਂਟ ਆ ਉਹ ਪੈਸਾ ਲਈ ਜਾਂਦੇ ਆ ਕਿ ਸਾਰਾ ਗੋਹਾ ਉੱਥੇ ਜਾਂਦਾ ਸੀ, ਟਰੀਟਮੈਂਟ ਪਲਾਂਟ ਬਹਿ ਜਾਣੇ ਸੀ। ਹੁਣ ਇਹ ਕਿਹਾ ਬੰਦ ਕਰੋ ਇਹਨਾਂ ਨੂੰ, ਹੁਣ ਤਾਂ ਟਰੀਟਮੈਂਟ ਪਲਾਂਟ ਵੀ ਸਹੀ ਚੱਲਣਗੇ, ਗੋਹਾ ਵੀ ਆਪਣੀ ਥਾਂ ਤੇ ਜਾਊਗਾ। ਇਹ ਕੋਈ ਗੋਹਾ ਕੋਈ ਮਾੜੀ ਚੀਜ਼ ਨਹੀਂ, ਗੋਹਾ ਤੇ ਐਨਰਜੀ ਹੈ।
ਬਿਲਕੁਲ, ਪਾਣੀ ਜਿਹੜਾ ਪੈਂਦਾ ਉਹ
ਪਰ ਇਹਦਾ ਅਸੀਂ ਕਹਿੰਦੇ ਪਾਣੀ 'ਚ ਨਾ ਪਵੇ ਗੋਹਾ, ਤੇ ਖੇਤਾਂ 'ਚ ਚੱਲ ਜਾਵੇ, ਖੁਸ਼ਹਾਲੀ ਲਿਆਊਗਾ। ਜੇ ਇਹਦੀਆਂ ਪਾਥੀਆਂ ਬਣ ਜਾਣ, ਇਹਦਾ ਜਿਹੜਾ ਕੋਈ ਵੀ ਪ੍ਰੋਡਕਟ ਤਿਆਰ ਕੀਤਾ ਜਾ ਸਕਦਾ, ਇਹਦੀ ਗੈਸ ਕੱਢ ਕੇ ਤੇ ਮਗਰੋਂ ਇਹਦੀ ਸਲੱਜ ਜਿਹੜੀ ਹੈਗੀ ਉਹ ਖੇਤਾਂ 'ਚ ਪਾਈ ਜਾ ਸਕਦੀ ਹੈ।
ਬਿਲਕੁਲ।
ਪਰ ਉਹਦੇ ਵਾਸਤੇ ਜਿਹੜਾ ਕੰਮ ਆ ਉਹ ਸਰਕਾਰ ਨੇ ਕਰਨਾ, ਸਿਸਟਮ ਨੇ ਕਰਨਾ, ਉਹ ਜਵਾਬਦੇਹ ਵੀ ਹੈ ਲੋਕਾਂ ਦੇ। ਜੇ ਸਾਡੇ ਕੋਲ ਪ੍ਰਬੰਧ ਨਹੀਂਗਾ, ਇਹਦਾ ਮਤਲਬ ਇਹ ਥੋੜ੍ਹਾ ਅਸੀਂ ਬੁੱਢੇ ਦਰਿਆ 'ਚ ਸਿੱਟਣ ਦਾ ਸਾਨੂੰ ਅਧਿਕਾਰ ਮਿਲ ਜਾਂਦਾ। ਗੈਰ ਕਾਨੂੰਨੀ ਹੈ, ਗੈਰ ਸੰਵਿਧਾਨ ਹੈ, ਕੋਰਟ ਦੇ ਆਰਡਰ ਹੋਏ ਆ, ਨਹੀਂ ਕਰ ਸਕਦੇ।
ਨਹੀਂ ਕਰ ਸਕਦੇ। ਬਾਬਾ ਜੀ, ਲੁਧਿਆਣੇ ਦੀ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਜਿਸ ਰਫ਼ਤਾਰ ਨਾਲ ਜੀ ਇੱਕ ਸਾਲ ਦੇ ਵਿੱਚ ਇੱਥੇ ਇਸ ਪੱਧਰ ਤੱਕ ਪਹੁੰਚਣਾ ਵੀ ਸੈਂਟਰਲ ਜੇਲ੍ਹ ਤੋਂ ਪਿੱਛੋਂ ਤੋਂ ਸ਼ੁਰੂ ਹੋਏ ਸੀਗੇ, ਜਿੱਥੋਂ ਪਿੰਡਾਂ ਦੇ ਇਲਾਕੇ ਤੋਂ ਸ਼ੁਰੂ ਹੋਏ ਸੀ, ਭੂਖੜੀ ਤੋਂ ਜਿੱਥੋਂ ਆਪਾਂ ਕਹਿ ਸਕਦੇ ਹਾਂ, ਧਨਾਂਸੂ ਤੋਂ ਪਿੱਛੋਂ ਸ਼ੁਰੂ ਹੋਏ ਸੀ ਤੇ ਹੁਣ ਨਾਰਥ ਹਲਕੇ ਤੱਕ ਪਹੁੰਚੇ ਹੋ, ਤਾਂ ਅਗਲੇ ਵਿਕਾਸ ਕਾਰਜ ਜਿਹੜੇ ਨੇ ਕੀ ਲੱਗਦਾ ਉਹ ਥੋੜੇ ਔਖੇ ਹੋਣਗੇ ਜਾਂ ਪਿਛਲੇ ਨਾਲੋਂ ਸੌਖੇ ਹੋਣਗੇ?
ਉਹ ਖੜੀ ਧਨਾਂਸੂ ਤੋਂ ਵੀ ਪਿੱਛੇ ਕੁਛ ਜਿਹੜਾ ਸਭ ਤੋਂ ਔਖਾ ਇਹ ਸੀ ਜਿਹੜਾ ਡਿੱਗ ਰਿਹਾ ਉਹਨੂੰ ਰੋਕਣਾ, ਕੱਢਣ ਵਾਲਾ ਤਾਂ ਮਸ਼ੀਨਾਂ ਨੇ ਕੱਢੀ ਜਾਣਾ, ਉਹ ਰੈਗੂਲਰ ਚੱਲੀ ਜਾਂਦਾ, ਉਹਦੇ ਤੇ ਨਹੀਂ।
ਕੱਢੀ ਜਾਣਾ।
ਉਹਦੇ ਵਿੱਚ ਅਸੀਂ ਜਿਹੜਾ ਹੈਗਾ ਵਾ 100% ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਸਿੱਧਾ ਡਿੱਗਦਾ ਸੀ ਉਹਨੂੰ ਰੋਕਣ 'ਚ ਸਫਲ ਹੋਏ ਆ।
ਸਫਲ ਹੋਏ, ਬਿਲਕੁਲ।
ਦੂਸਰਾ ਗੋਹਾ ਜਿਹੜਾ ਸੀਗਾ 79 ਡੈਰੀਆਂ ਦਾ, ਉਹ ਸਫਲ ਹੋਇਆ। ਫਿਰ ਜਿਹੜੀ ਉਰਲੇ ਪਾਸੇ ਵੀ ਜਿਹੜੀ ਆ ਜਿਹੜੀਆਂ ਤਾਜਪੁਰ ਡੈਰੀਆਂ, ਉਹਦਾ ਵੀ ਟੈਂਡਰ ਹੋ ਗਿਆ, ਕਿਸੇ ਨੂੰ ਕੋਈ ਹੱਕ ਨਹੀਂ, ਕੋਈ ਨਹੀਂ ਪਾਉਣ ਦੇਵਾਂਗੇ, ਉਹ ਵੀ ਹਟ ਗਿਆ। ਤੇ ਫਿਰ 100% ਇਹਦੇ ਪਿੱਛੋਂ ਜਿਹੜਾ ਜਦੋਂ ਪਾਣੀ ਆਊਗਾ ਇੱਥੇ ਸਾਫ਼ ਸਾਫ਼ ਪਹੁੰਚੂਗਾ।
ਤੇ ਸਾਫ਼ ਹੁੰਦਾ ਜਾਣਾ। ਇੱਕ ਆਖਰੀ ਸਵਾਲ ਮੇਰਾ, ਇੱਥੇ ਕਿਸ਼ਤੀ ਕਦੋਂ ਚੱਲਦੀ ਹੋਈ ਨਜ਼ਰ ਆਊਗੀ ਸਾਨੂੰ?
ਕਿਸ਼ਤੀ ਚਲਾਉਣ ਨੂੰ ਤਾਂ ਅੱਜ ਵੀ ਚਲਾ ਸਕਦੇ ਆ, ਪਰ ਹਜੇ ਅੱਜ ਤੁਸੀਂ ਹੂਟਾ ਲੈਣਾ ਤਾਂ ਉੱਥੇ ਚੱਲ ਸਕਦੇ, ਉੱਥੇ ਤੁਹਾਨੂੰ ਚਲਾ ਦਾਂਗੇ। ਇੱਥੇ ਵੀ ਆਊਗੀ, ਤੁਹਾਡੀ ਇਹ ਵੀ ਇੱਛਾ ਪੂਰੀ ਹੋਊਗੀ। ਪਰ ਅਸੀਂ ਤੁਸੀਂ ਮਾਈਕ ਫੜ ਕੇ ਅਸੀਂ ਤੁਹਾਡੇ ਕੋਲ ਹੁਣ ਫੜਾ ਮਾਰੀ ਜਾਈਏ, ਇਹੋ ਜਿਹਾ ਸਾਡਾ ਸੁਭਾਅ ਨਹੀਂ।
ਬਿਲਕੁਲ ਬਿਲਕੁਲ।
ਕਿਸ਼ਤੀ ਜ਼ਰੂਰ ਮਹਾਰਾਜ ਅੱਗੇ ਅਰਦਾਸ ਕਰਦੇ, ਇੱਥੇ ਵੀ ਕਿਸ਼ਤੀ ਚੱਲੇ।
ਚੱਲੂਗੀ ਜ਼ਰੂਰ। ਪਿਛਲੇ ਸਾਲ ਜਿਹੜਾ 21 ਦਸੰਬਰ ਨੂੰ ਜਿਹੜੇ ਨੇ ਬੁੱਢਾ ਦਰਿਆ ਸਾਫ਼ ਕਰਨ ਦੇ ਵਿਕਾਸ ਕਾਰਜ ਸ਼ੁਰੂ ਹੋਏ ਸੀ, ਸੰਤ ਸੀਚੇਵਾਲ ਜੀ ਵੱਲੋਂ ਜਿਹੜੇ ਨੇ ਕਾਰਜ ਸ਼ੁਰੂ ਕੀਤੇ ਗਏ ਸੀ। ਅੱਜ ਉਹ ਕਾਰਜ ਜਿਹੜੇ ਨੇ ਪਹੁੰਚ ਕੇ ਹੁਣ ਨਾਰਥ ਹਲਕੇ ਵਿੱਚ ਪਹੁੰਚੇ ਨੇ। ਐਮਐਲਏ ਬੱਗਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤਾਂ ਬੱਗਾ ਸਾਹਿਬ, ਹੁਣ ਜਿਹੜੀ ਇਹਦੇ ਵਿਕਾਸ ਕਾਰਜ ਨੇ, ਬੁੱਢਾ ਦਰਿਆ ਨੂੰ ਪਵਿੱਤਰ ਦਰਿਆ ਬਣਾਉਣ ਦੇ ਜਿਹੜੇ ਕਾਰਜ ਨੇ ਸੰਤ ਸੀਚੇਵਾਲ ਜੀ ਵੱਲੋਂ ਸ਼ੁਰੂ ਕੀਤੇ ਸੀ, ਤਾਂ ਹੁਣ ਉਹ ਜਿਹੜੀ ਪੜਾਵ ਹੈ ਉਹ ਨਾਰਥ ਹਲਕੇ ਵਿੱਚ ਪਹੁੰਚਿਆ, ਤੁਹਾਡੇ ਹਲਕੇ ਵਿੱਚ ਸ਼ੁਰੂਆਤ ਹੋਈ ਹੈ ਇਸ ਦੀ, ਤਾਂ ਕਿਵੇਂ ਵੇਖਦੇ ਹੋ ਵੀ ਇਹਦਾ ਜਿਹੜਾ ਸੁਧਾਰ ਹੁਣ ਕਦ ਤੱਕ ਹੋਣਾ ਸ਼ੁਰੂ ਹੋਏਗਾ?
ਸਭ ਤੋਂ ਪਹਿਲਾਂ ਮੈਂ ਸਾਡੇ ਮੈਂਬਰ ਰਾਜ ਸਭਾ ਸੰਤ ਸੀਚੇਵਾਲ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਾਫੀ ਲੰਬੇ ਟਾਈਮ ਤੋਂ ਪੰਜਾਬ ਨੂੰ ਇੱਕ ਬਹੁਤ ਵੱਡੀ ਰਾਹਤ ਦੇਣ ਦੀ, ਕਿਉਂਕਿ ਸਭ ਤੋਂ ਵੱਡੀ ਰਾਹਤ ਹੁੰਦੀ ਹੈ, ਕਿਉਂਕਿ ਜਿਹੜਾ ਪਾਣੀ ਹੈ ਇਹ ਅੰਮ੍ਰਿਤ ਹੈ ਸਾਡੇ ਵਾਸਤੇ, ਔਰ ਇਸ ਨੂੰ ਸ਼ੁੱਧ ਕਰਨ ਵਾਸਤੇ, ਸਾਫ਼ ਕਰਨ ਵਾਸਤੇ ਜੋ ਇਹਨਾਂ ਨੇ ਬੀੜਾ ਚੱਕਿਆ ਸੀਗਾ, ਉਹ ਇਹ ਵਧਾਈ ਦੇ ਪਾਤਰ ਨੇ ਔਰ ਕਾਫੀ ਪੰਜਾਬ ਨੂੰ ਇੱਕ ਬਹੁਤ ਵੱਡੀ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਔਰ ਖਾਸ ਤੌਰ ਤੇ ਜੇ ਮੈਂ ਗੱਲ ਕਰਾਂ ਆਪਣੇ ਬੁੱਢੇ ਦਰਿਆ ਦੀ, ਬੁੱਢੇ ਦਰਿਆ ਦੇ ਵਿੱਚ ਉਹ ਵਕਤ ਵੀ ਸੀਗਾ ਜਦੋਂ ਅਸੀਂ ਧਾਰਮਿਕ ਜੇ ਆਪਾਂ ਕਹੀਏ, ਗੱਲਾਂ ਕਰੀਏ ਕਿ ਸਾਡੇ ਹਿੰਦੂ ਧਰਮ ਦੇ ਵਿੱਚ ਕੋਈ ਵੀ ਰੀਤੀ ਰਿਵਾਜ ਹੁੰਦਾ ਸੀ, ਅਸੀਂ ਬੁੱਢੇ ਦਰਿਆ ਤੇ ਕਰਦੇ ਹੁੰਦੇ ਸੀ ਆ ਕੇ, ਕਿਉਂਕਿ ਮੈਂ ਇੱਥੇ ਦਾ ਰਹਿਣ ਵਾਲਾ, ਇੱਥੇ ਅਸੀਂ ਨਹਾਉਂਦੇ ਵੀ ਰਹੇ ਹਾਂ, ਉਸ ਤੋਂ ਬਾਅਦ ਡੰਗਰ ਵੀ ਨਹਾਉਂਦੇ ਰਹੇ ਹਾਂ। ਪਰ ਕਿਤੇ ਨਾ ਕਿਤੇ ਵਕਤ ਦੇ ਹਿਸਾਬ ਨਾਲ ਪਿਛਲੀਆਂ ਸਰਕਾਰਾਂ ਨੇ ਇਹ ਦਰਿਆ ਨੂੰ ਗੰਧਲਾ ਕਰਤਾ, ਬੁੱਢੇ ਦਰਿਆ ਨੂੰ ਨਾਲੇ ਦੇ ਰੂਪ 'ਚ ਕਰਤਾ। ਪਰ ਜਦ ਦੇ ਸੰਤ ਜੀ ਨੇ ਇਹ ਸੇਵਾ ਸੰਭਾਲੀ ਹੈ ਔਰ ਖਾਸ ਤੌਰ ਤੇ ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ 3.5 ਸਾਲ ਪਹਿਲਾਂ ਇੱਥੇ ਆਈ, ਉਦੋਂ ਦਾ ਅਸੀਂ ਜੰਗੀ ਪੱਧਰ ਤੇ ਲੱਗੇ ਹੋਏ ਹਾਂ ਔਰ ਇੱਕ ਬਹੁਤ ਵੱਡਾ ਯੋਗਦਾਨ ਇਹਨਾਂ ਦਾ। ਜੇ ਮੈਂ ਗੱਲ ਕਰਾਂ ਕਿ ਅੱਜ ਲੁਧਿਆਣੇ ਨੂੰ ਇੱਕ ਬਹੁਤ ਜਿਹੜੀ ਵੱਡੀ ਰਾਹਤ ਮਿਲਣ ਜਾ ਰਹੀ ਹੈ, ਉਹ ਸਾਰਾ ਸਦਕਾ ਇਹਨਾਂ ਦਾ ਔਰ ਸਾਡੀ ਸਰਕਾਰ ਦਾ, ਔਰ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਟੀਚਾ ਜਿਹੜਾ ਇੱਕ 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 ਏਮ, ਇੱਕ ਨਿਸ਼ਾਨਾ, ਕਿਉਂਕਿ ਸਭ ਤੋਂ ਵੱਡਾ ਨਿਸ਼ਾਨਾ ਜਿਹੜਾ ਸ਼ਹਿਰ ਦੇ ਵਿੱਚੋਂ ਦਰਿਆ ਲੰਘ ਕੇ ਜਾ ਰਿਹਾ, ਇਕੱਲਾ ਲੁਧਿਆਣੇ ਨਹੀਂ, ਇਹ ਪੰਜਾਬ ਦੀ ਜਿੰਨੀ ਧਰਤੀ ਹੈ, ਇੱਥੋਂ ਲੰਘ ਕੇ ਅੱਗੇ ਫਿਰੋਜ਼ਪੁਰ ਤੱਕ, ਫਿਰੋਜ਼ਪੁਰ ਤੋਂ ਜਲਾਲਾਬਾਦ, ਗੰਗਾਨਗਰ ਤੱਕ ਇਹ ਪਾਣੀ ਨੂੰ ਦੂਸ਼ਿਤ ਕਰਦਾ ਜਾ ਰਿਹਾ ਸੀ। ਅੱਜ ਕਾਫੀ ਰਾਹਤ ਮਿਲੀ ਹੈ ਔਰ ਅੱਜ ਇਹਨਾਂ ਨੇ ਮੇਰੇ ਹਲਕੇ 'ਚ ਆ ਕੇ ਸਟਾਰਟ ਕੀਤਾ, ਮੈਂ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਲੱਗੇ ਤਾਂ ਕਾਫੀ ਦੇਰ ਤੋਂ ਅਸੀਂ ਵੀ ਹੋਏ ਸੀਗੇ, ਪਰ 1 1 2 11 ਔਰ ਸਾਡੇ ਤੋਂ ਵੱਡੇ ਨੇ, ਸਾਡਾ ਇਹਨਾਂ ਦਾ ਆਸ਼ੀਰਵਾਦ ਵੀ ਹੈ ਸਾਡੇ ਤੇ। ਇਹ ਆਸ ਹੈ, ਆਸ ਨਹੀਂ, ਇੱਕ ਸੋਚ ਹੈ ਕਿ ਆਪਾਂ ਇਸ ਨੂੰ ਏਮ ਨੂੰ ਪੱਕਾ ਕਰਕੇ ਤੇ ਇਸ ਮੁਕਾਮ ਤੱਕ ਪਹੁੰਚਾਂਗੇ ਕਿ ਲੋਕਾਂ ਨੂੰ ਸ਼ੁੱਧ ਪਾਣੀ ਤੇ ਇੱਕ ਮਨ 'ਚ ਸੋਚ ਹੈ ਕਿ ਇਹਨੂੰ ਹਰਾ ਭਰਾ ਵੀ ਕਰਨਾ ਹੈ ਔਰ ਜਿਹੜੇ ਸਾਡੇ ਰੀਤੀ ਰਿਵਾਜ ਪਹਿਲਾਂ ਹੁੰਦੇ ਸੀ ਉਹ ਦੁਬਾਰਾ ਤੋਂ ਇੱਥੇ ਹੋਣ, ਕਿਉਂਕਿ ਲੋਕਾਂ ਨੂੰ ਸਤਲੁਜ ਤੇ ਜਾਣਾ ਪੈਂਦਾ। ਅੱਜ ਸਤਲੁਜ ਦਾ ਵੀ ਤੁਸੀਂ ਦੇਖਦੇ ਹੋ ਕੀ ਹਾਲ ਹੋ ਗਿਆ। ਇਸ ਕਰਕੇ ਸਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਜਿਹੜਾ ਸ਼ੁੱਧ ਜਲ ਹੈ ਅਸੀਂ ਲੋਕਾਂ ਦੇ ਘਰ ਤੱਕ ਪਹੁੰਚਾਉਣਾ ਹੈ, ਕਿਉਂਕਿ ਇੱਕ ਬਿਮਾਰੀਆਂ ਸਾਡੀਆਂ ਇਹੋ ਜਿਹੀਆਂ ਆ ਗਈਆਂ ਨਾਮੁਰਾਦ, ਜਿਹਨਾਂ ਨਾਲ ਇਨਸਾਨ ਦੀ ਜਾਨ ਜਾਂਦੀ ਹੈ, ਕੈਂਸਰ ਵਰਗੀਆਂ ਬਿਮਾਰੀਆਂ, ਪੀਲੀਏ ਵਰਗੀਆਂ ਬਿਮਾਰੀਆਂ, ਜਿੱਥੇ ਜਿੱਥੇ ਦਰਿਆ ਲੰਘ ਕੇ ਜਾ ਰਿਹਾ ਉਹਨਾਂ ਦੋਨਾਂ ਹਲਕੇ ਸਾਈਡਾਂ ਤੇ ਹਰ ਤੀਜੇ ਘਰ ਦੇ ਵਿੱਚ ਕੈਂਸਰ ਵਰਗੀ ਬਿਮਾਰੀ ਜਿਹਨੇ ਆਮਦ ਕਰ ਦਿੱਤੀ ਔਰ ਇਸ ਨੂੰ ਰੋਕਣ ਵਾਸਤੇ ਜੋ ਸੰਤ ਜੀ ਨੇ ਬੀੜਾ ਚੱਕਿਆ, ਸੰਤ ਸੀਚੇਵਾਲ ਜੀ ਨੇ, ਇਹ ਵਧਾਈ ਦੇ ਪਾਤਰ ਵੀ ਨੇ ਔਰ ਮੇਰੀਆਂ ਵਿਸ਼ੇਸ਼ ਵੀ, ਮੇਰੀਆਂ ਦੁਆਵਾਂ ਵੀ ਨਾਲ ਨੇ ਕਿ ਇਹ ਕਾਮਯਾਬੀ ਸਾਨੂੰ ਸਾਡੇ ਸਾਰਿਆਂ ਵਾਸਤੇ ਹੈ ਤੇ ਬਹੁਤ ਵਧੀਆ ਕਦਮ ਚੱਕਿਆ ਉਹਨਾਂ ਨੇ। ਤੇ ਜਿੱਥੇ ਮੇਰੇ ਹਲਕੇ ਚ ਆਏ ਨੇ ਤੇ ਮੈਂ ਇਹਨਾਂ ਨੂੰ ਜਿੱਥੇ ਫਤਿਹ ਬੁਲਾਉਣਾ, ਉੱਥੇ ਆਸ ਕਰਦਾ ਕਿ ਆਪਾਂ ਰਲ ਮਿਲ ਕੇ, ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ ਇਹਦੇ ਗੰਦਗੀ ਸੁੱਟਣੀ ਬੰਦ ਕਰਨ, ਕਿਉਂਕਿ ਗੰਦਗੀ ਦੇ ਰਾਤ ਨੂੰ ਜਦੋਂ ਅਸੀਂ ਫੜਦੇ ਹਾਂ, ਕਿਸੇ ਕੋਲ ਬੋਰੇ ਹੁੰਦੇ ਭਰੇ ਭਰੇ, ਕਿਉਂਕਿ ਜਦੋਂ ਘਰ 'ਚ ਹੁੰਦਾ ਉਹ ਕੂੜਾ ਨਹੀਂ ਹੁੰਦਾ, ਜਦੋਂ ਘਰ ਤੋਂ ਬਾਹਰ ਹੁੰਦਾ ਕੂੜਾ ਬਣ ਜਾਂਦਾ। ਅਸੀਂ ਉਸ ਚੀਜ਼ ਨਾਲ ਨਫ਼ਰਤ ਨਾ ਕਰੀਏ, ਉਹਨੂੰ ਸੰਭਾਲ ਕੇ ਰੱਖੀਏ। ਔਰ ਸਾਡੇ ਸਵੀਪਰ, ਸਾਡੇ ਸਫਾਈ ਸੇਵਕ ਬਹੁਤ ਜੰਗੀ ਪੱਧਰ ਤੇ ਕੰਮ ਕਰਦੇ ਆ ਔਰ ਕਲੈਕਸ਼ਨ ਜਿਹੜੀ ਘਰੋਂ ਡੋਰ ਟੂ ਡੋਰ ਹੋਏਗੀ ਉਹ ਤੇ ਕਰ ਲੈਣਗੇ। ਦਰਿਆ 'ਚ ਸੁੱਟਣ ਦਾ ਕੰਮ ਨਾ ਕਰੋ ਕਿ ਉਹ ਦਰਿਆ ਤੁਹਾਡੇ ਵਾਸਤੇ ਇੱਕ ਨਿਆਮਤ ਹੈ। ਜੇ ਆਪਾਂ ਇਹਨੂੰ ਖੋਹ ਲਿਆ ਤੇ ਬਹੁਤ ਬਹੁਤ ਵੱਡਾ ਨੁਕਸਾਨ ਹੋਏਗਾ। ਇਸ ਕਰਕੇ ਜਿੱਥੇ ਮੈਂ ਸੰਤ ਸੀਚੇਵਾਲ ਜੀ ਦਾ ਧੰਨਵਾਦ ਕਰਦਾ, ਉੱਥੇ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਦਾ ਸਹਿਯੋਗ ਸਦਕਾ ਰਲ ਕੇ ਦੋਨਾਂ ਨੇ ਇੱਕ ਪੰਜਾਬ ਨੂੰ ਇੱਕ ਬਹੁਤ ਵਧੀਆ ਦੇਣ ਦੀ ਕੋਸ਼ਿਸ਼ ਕੀਤੀ ਹੈ, ਮੈਂ ਇਹਨਾਂ ਦਾ ਧੰਨਵਾਦ ਕਰਦਾ।
ਜਿਹੜੀਆਂ ਸੜਕਾਂ ਅੱਗੇ ਬਣੀਆਂ ਨੇ ਇਸ ਦਰਿਆ ਦੇ ਉੱਤੇ, ਤਾਂ ਕੀ ਲੱਗਦਾ ਉਸ ਦਾ ਫਾਇਦਾ ਵੀ ਹੋਏਗਾ ਕਿ ਜਿਹੜੀ ਥੱਲੋਂ ਜਿਹੜੀ ਗਾਰ ਕੱਢਣੀ ਜਿਹੜੀ ਜੰਮੀ ਹੋਈ ਆ, ਉਹਨੂੰ ਕੱਢਣ ਦੇ ਵਿੱਚ ਸੌਖ ਹੋਏਗੀ?
ਨਹੀਂ, ਦੇਖੋ ਮੇਰੀ ਗੱਲ ਸੁਣੋ, ਜਦੋਂ ਮੈਂ 3.5 ਸਾਲ ਪਹਿਲਾਂ ਐਜ਼ ਏ ਸੇਵਾਦਾਰੀ ਮੌਕੇ ਦੇ ਨਾਰਥ ਹਲਕੇ ਦੀ ਮਿਲੀ ਸੀਗੀ, ਉਦੋਂ ਤੋਂ ਹੀ ਮਨ 'ਚ ਸੋਚ ਸੀ ਕਿ ਜਿਹੜਾ ਦਰਿਆ ਦਾ ਪਰਲੀ ਸਾਈਡ ਹੈ, ਇਸ ਸਾਈਡ ਤੇ ਆਪਾਂ ਰੋਡ ਬਣਾ ਕੇ ਸਟਾਰਟ ਲੋਕਾਂ ਨੂੰ ਦੇ ਦਿੱਤੀ ਸੀ। ਪਰਲੀ ਸਾਈਡ ਤੇ ਬਹੁਤ ਬੁਰਾ ਹਾਲ ਸੀ, ਕਿਤੇ 3 ਫੁੱਟ ਦੀ ਸੜਕ ਸੀ ਤੇ 4 ਫੁੱਟ ਦੀ ਸੜਕ ਸੀ, ਕਿਤੇ ਲੰਘਣ ਨੂੰ ਹੈ ਹੀ ਨਹੀਂ ਸੀ ਰਸਤਾ।
ਤੇ ਕਿਤੇ
ਅੱਜ ਤਕਰੀਬਨ ਹੈਬੋਵਾਲ ਤੋਂ ਲੈ ਕੇ ਮੇਰੇ ਹਲਕੇ ਦੇ ਵਿੱਚ 90% ਆਪਾਂ ਸੜਕ ਬਣਾ ਛੱਡੀ ਆ। ਥੋੜਾ ਟੋਟਾ ਵਿੱਚ ਰਹਿ ਗਿਆ ਸੜਕ ਬਣਾਉਣ ਦਾ, ਅਸੀਂ ਇਹ ਬਣਾ ਦੇਣਾ। ਕੁਝ ਕਾਰਨ ਨੇ, ਕੋਰਟ ਦੇ ਮੈਟਰ ਨੇ ਜਿਹੜੇ ਸੋਲਵ ਹੋ ਜਾਣਗੇ ਤੇ ਬਾਬਾ ਜੀ ਵੀ ਮਦਦ ਕਰਨਗੇ, ਰਲ ਕੇ ਅਸੀਂ ਇਹ ਜਿਹੜਾ ਸਾਡਾ ਰਹਿੰਦਾ ਹਿੱਸਾ ਇਹਨੂੰ ਸੜਕ ਬਣਾਵਾਂਗੇ। ਕਿਉਂਕਿ ਜਦੋਂ ਜਦੋਂ ਆਵਾਜਾਈ ਹੁੰਦੀ ਉਹ ਨਿਗਾਹ ਮਾਰੋ ਸਾਹਮਣੇ ਨਿਓਲੇ ਤੇ ਸੱਪ ਸਾਹਮਣੇ ਹਲੇ ਵੀ ਘੁੰਮ ਰਿਹਾ, ਸਾਹਮਣੇ ਦੇਖੋ, ਇਹ ਸਾਰੇ ਸਾਈਡ ਤੇ ਨਿਓਲੇ ਦੇ ਸੱਪ ਸੀਗੇ ਤੇ ਅੱਜ ਲੋਕ ਉੱਥੋਂ ਲੰਘ ਕੇ ਜਾ ਰਹੇ ਨੇ, ਲੋਕੀ ਗੱਡੀਆਂ ਲੰਘਾ ਰਹੇ ਨੇ। ਤੁਸੀਂ ਵੀ ਦੇਖ ਸਕਦੇ ਹੋ ਜਾ ਕੇ, ਤੁਸੀਂ ਵੀ ਸ਼ਾਇਦ ਲੰਘੇ ਹੋਵੋਗੇ ਉਸ ਰੋਡ ਤੋਂ। ਤੇ ਅੱਜ ਰੋਡ ਚੱਲਦੀ ਹੋ ਗਈ ਆ ਲੋਕ ਔਰ 25% ਸਾਡੇ ਲੁਧਿਆਣੇ ਸ਼ਹਿਰ ਦੀ ਟ੍ਰੈਫਿਕ ਨੂੰ ਇਸ ਦਰਿਆ ਦੇ ਨਾਲ ਸੜਕ ਬਣਨਾ ਹੋਇਆ।
ਇੱਕ ਨਵੀਂ ਪੁਲੀ ਵੀ ਬਣਦੀ ਪਈ ਹੈ ਇੱਥੇ ਉਹਦੇ।
ਪੁਲੀਆਂ ਤਿੰਨ ਬਣ ਰਹੀਆਂ ਜੀ, ਇੱਕ ਨਹੀਂ ਬਣ ਰਹੀ। ਸ਼ਿਵਪੁਰੀ ਪੁਲੀ ਬਣ ਰਹੀ ਹੈ, ਆ ਮੰਨਾ ਸਿੰਘ ਰੋਡ ਵਾਲੀ ਜਿਹੜੀ ਪੁਲੀ ਆ ਚਾਂਦ ਸਿੰਘ ਵਾਲੀ, ਉਹ ਵੀ ਬਣ ਰਹੀ ਹੈ। ਉਸ ਤੋਂ ਬਾਅਦ ਕੁੰਦਨਪੁਰੀ ਬਣ ਕੇ ਅਸੀਂ ਸਟਾਰਟ ਕਰ ਦਿੱਤੀ ਹੈ। ਇੱਕ ਛੋਟੀ ਪੁਲੀ ਹੋਰ ਪਿੱਛੇ ਹੈਗੀ ਹੈ, ਉਹ ਵੀ ਬਹੁਤ ਜਲਦੀ ਅਸੀਂ ਸਟਾਰਟ ਕਰਨ ਜਾ ਰਹੇ ਹਾਂ, ਉਹ ਵੀ ਅਸੀਂ 1.5-2 ਮਹੀਨੇ ਚ ਕੰਪਲੀਟ ਕਰ ਦੇਣੀ ਹੈ। ਇਸ ਕਰਕੇ ਲੋਕਾਂ ਦੀ ਆਵਾਜਾਈ ਵੀ, ਟ੍ਰੈਫਿਕ ਦਾ ਵੀ ਬੜਾ ਫਾਇਦਾ ਹੋਣਾ ਹੈ ਔਰ ਅਪੀਲ ਇੱਕੋ ਹੀ ਹੈ ਕਿ ਦਰਿਆ 'ਚ ਗੰਦ ਨਾ ਸੁੱਟੋ।